ਸਾਹਮਣੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇੱਕ ਟਰੱਕ ਹੈ ਖੜੇ ਹੈ ਟਿਪਰ ਖੜੇ ਹੈ ਜੀਸੀਬੀਆਂ ਆਹ ਦੇਖੋ ਸਾਹਮਣੇ ਟਰੱਕ ਨੂੰ ਭਰ ਰਹੀਆਂ ਫੋਕਲਿਨਾਂ ਸ਼ਰੀਆਮ ਦਰਿਆ ਚੋ ਮਾਈਨਿੰਗ ਹੋ ਰਹੀ ਹੈ ਅੱਜ 25 ਫਰਵਰੀ ਹੈ 2024 ਦੀ ਐਸੀ ਜਲੰਧਰ ਨੂੰ ਜਾਣਦੇ ਜਾਂ ਇੱਕ ਲਾਈਵ ਮਾਈਨਿੰਗ ਦਾ ਨਜ਼ਾਰਾ ਰੋਪੜ ਦੇ ਵਿੱਚ ਸਤਲੁਜ ਦਰਿਆ ਤੇ ਦਿਖਾਉਣਾ ਚਾਹੁੰਦਾ ਅਸੀਂ ਜਲੰਧਰ ਨੂੰ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਦਰਿਆ ਸਤਲੁਜ ਦੇ ਪੁਲ ਤੇ ਰੁਕੇ ਹੋਏ ਆ ਕਿਉਂਕਿ ਸਾਈਡ ਤੇ ਜਿਹੜੀ ਹੈ ਧੜਾ ਧੜ ਮਾਈਨਿੰਗ ਹੋ ਰਹੀ ਹੈ ਉਹ ਮੈਂ ਤੁਹਾਨੂੰ ਵੀ ਦਿਖਾਉਣਾ ਚਾਹੁੰਦਾ ਆ ਆ ਦੇਖੋ ਏ ਦੇਖੋ ਜេសਵੀ ਮਸ਼ੀਨਾਂ ਲੱਗੀਆਂ ਹੋਈਆਂ ਆ ਪੋਕਲੈਨ ਖੜੀ ਐ ਪਰ ਰਹੀ ਐ ਇੱਕ ਔਰ ਪੋਕਲੈਨ ਖੜੀ ਐ ਇੱਕ ਆ ਜេសਵੀ ਖੜੀ ਐ ਉਹ ਸਾਹਮਣੇ ਟਰੱਕ ਭਰੇ ਜਾ ਰਹੇ ਐ ਇਹ ਦਰਿਆ ਸਤਲੁਜ ਐ ਰੋਪੜ ਦਾ ਤੇ ਸ਼ਰਿਆ ਮਾਈਨਿੰਗ ਚੱਲ ਰਹੀ ਐ ਜਿਹੜਾ ਮੁੱਖ ਮੰਤਰੀ ਦੇ ਦਾਅਵੇ ਐ ਕਿ ਜੀ ਐਸੀ ਮਾਈਨਿੰਗ ਨਹੀਂ ਕਰਦੇ ਸਾਡੇ ਰਾਜ ਦੇ ਵਿੱਚ ਲੋਕਾਂ ਨੂੰ ਰੇਤਾ 5.5 ਰੁਪਏ ਮਿਲੇਗਾ ਤੇ ਲੇਬਰ ਦੇ ਨਾਲ ਟਰੱਕ ਟਰਾਲੀਆਂ ਵਿੱਚ ਹੀ ਭਰਿਆ ਜਾ ਸਕੇਗਾ ਸਾਹਮਣੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਟਰੱਕ ਹੈ ਖੜੇ ਹੈ ਟਿਪਰ ਖੜੇ ਹੈ ਜੀ ਸੀ ਬੀ ਆਹ ਦੇਖੋ ਸਾਹਮਣੇ ਟਰੱਕ ਨੂੰ ਭਰ ਰਹੀਆਂ ਪੋਕਲੈਨਾ ਸ਼ਰਿਆਮ ਦਰਿਆ 'ਚ ਉਹ ਮਾਈਨਿੰਗ ਹੋ ਰਹੀ ਹੈ ਅੱਜ 25 ਫਰਵਰੀ ਹੈ 2024 ਦੀ ਐਸੀ ਜਿਲੰਦਰ ਨੂੰ ਜਾਂਦੇ ਜਾਂਦੇ ਆ ਪੁਲ ਤੇ ਰੁਕੇ ਆ ਆ ਪਿਛਲੇ ਪਾਸੇ ਤੁਸੀਂ ਸਾਹਮਣੇ ਦੇਖੋ ਕਿੰਨੇ ਟਰੱਕ ਤੇ ਜੀ ਸੀ ਬੀਆਂ ਲਗਾਤਾਰ ਮਾਈਨਿੰਗ ਕਰ ਰਹੀਆਂ ਤੇ ਰੋਪੜ ਜ਼ਿਲ੍ਹੇ ਦਾ ਦਰਿਆ ਸਤਲੁਜ ਦੇ ਪੁਲ ਤੇ ਮੈਂ ਖੜਾ ਹਾਂ ਤੇ ਆ ਤੁਸੀਂ ਦੇਖੋ ਸਾਹਮਣੇ ਜੀ ਸੀ ਬੀ ਚੱਲ ਰਹੀ ਹੈ ਨਾਲ ਟਿਪਰ ਖੜਾ ਹੈ ਆ ਦੇਖੋ ਇਹ ਭਰ ਰਹੀ ਹੈ ਕੋਈ ਪੁੱਛਣ ਵਾਲਾ ਨਹੀਂ ਹੈ ਸ਼ਰਿਆਮ ਦਿਨ ਦਿਹਾੜੇ ਇਸ ਟਾਈਮ ਲਗਭਗ 11 11:30 ਹੋ ਰਹੇ ਆ ਦਿਨ ਦੇ ਵਿੱਚ ਰਾਤ ਨੂੰ ਤਾਂ ਬਹੁਤ ਵੱਡੀ ਗਿਣਤੀ ਚ ਹੋ ਜਾਂਦਾ ਲੇਕਿਨ ਹੁਣ ਵੀ ਸਾਹਮਣੇ ਕੋਈ 100 200 ਟਿਪਰ ਉਹ ਪਰਲੇ ਪਾਸੇ ਉਹ ਲੱਗਿਆ ਹੋਇਆ ਤੇ ਜੀ ਸੀ ਬੀਆਂ ਲਗਾਤਾਰ ਭਰ ਰਹੀਆਂ ਲਗਭਗ 5-7 ਪੋਕ ਲੈਣਾ ਇੱਥੇ ਖੜੀਆਂ ਜਿਹੜੀਆਂ ਕਿ ਲੱਗੀਆਂ ਹੋਈਆਂ ਭਰਨ ਵਾਸਤੇ ਦਰਿਆ ਸਤਲੁਜ ਦੇ ਉੱਤੇ ਬਹੁਤ ਬਹੁਤ ਧੰਨਵਾਦ